ਦੋਵਾਂ ਫੋਰਮਾਂ ਵੱਲੋਂ ਜਿਹੜਾ ਤੇਰਾਂ ਫਰਵਰੀ ਤੋਂ ਆਪਣਾ ਮੋਰਚਾ ਚੱਲ ਰਿਹਾ ਸ਼ੰਭੂ, ਖਨੌਰੀ, ਰਾਜਸਥਾਨ ਦੇ ਬਾਰਡਰਾਂ ਤੇ, ਔਰ ਇਹ ਸਾਰੇ ਕਾਸੇ ਨੂੰ ਲੈ ਕੇ ਅੱਜ ਅਸੀਂ ਤੁਹਾਡੇ ਨਾਲ ਚਰਚਾ ਕਰ ਰਹੇ ਹਾਂ ਵੀ ਇੱਕ ਬੰਨੇ ਜਿੰਨਾ ਕੋ ਸਾਡੇ ਬੰਦੇ ਆਸਾਂ ਲਾ ਕੇ ਬੈਠੇ ਹਾਕਮਾਂ ਕੋਲੇ, ਉਹ ਕੀ ਕਰ ਰਹੇ ਆ, ਉਹਦੇ ਤੇ ਆਪਾਂ ਵਿਚਾਰ ਚਰਚਾ ਕਰਦੇ ਵੀ ਇਸ ਵੇਲੇ ਜੇ ਦੇਸ਼ ਦੀ ਪ੍ਰਸਥਿਤੀ ਲਾਈਏ ਸਾਰੇ ਵਰਗਾਂ ਦੀ, ਚਲੋ ਕੱਲੀ ਕਿਸਾਨ ਮਜ਼ਦੂਰ ਦੀ ਨਹੀਂ, ਉਹ ਜਿਹੜੇ ਅੰਕੜੇ ਆ ਕਹਿੰਦੇ ਭਾਰਤ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਸਭ ਨਾਲੋਂ ਜ਼ਿਆਦਾ ਵਾ, ਇਹ ਸਰਕਾਰ ਦੇ ਅੰਕੜੇ ਆ। ਉਧਰਾਂ ਇਹ ਮੁੱਦਾ ਕੌਮਾਂਤਰੀ ਪੱਧਰ ਦਾ ਵਰਲਡ ਵਾਈਡ ਆ, ਕੁਝ ਵਿਕਸਿਤ ਮੁਲਕਾਂ ਨੂੰ ਛੱਡ ਕੇ ਵਿਕਸਿਤ ਮੁਲਕ ਵੀ ਬੇਰੁਜ਼ਗਾਰੀ ਨਾਲ ਜੂਝ ਰਹੇ ਆ। ਪ੍ਰਾਈਵੇਟ ਕਾਰਪੋਰੇਟ ਦੇ ਆਉਣ ਤੋਂ ਬਾਅਦ ਜਿਹੜਾ ਵਾ ਇਹ ਇਹ ਕੰਪਨੀਆਂ ਜਦੋਂ ਘਾਟੇ 'ਚ ਜਾਂਦੀਆਂ, ਉਹ ਮੁਨਾਫੇ ਲਈ ਕੰਮ ਕਰਦੀਆਂ, ਛਾਂਟੀ ਛਟਾਈ ਵੱਡ ਪੱਧਰ ਵੱਡੇ ਪੱਧਰ ਤੇ ਹੁੰਦੀ ਆ ਔਰ ਸਰਕਾਰੀ ਖੇਤਰ ਨੂੰ ਖਤਮ ਕੀਤਾ ਜਾ ਰਿਹਾ। ਤੋ ਅਸੀਂ ਵੇਖ ਲਈਏ ਵੀ ਇਹ ਇਹ ਸਾਰੇ ਹਾਕਮ ਜਾਣ ਰਹੇ ਆ, ਬੇਰੁਜ਼ਗਾਰੀ ਦਾ ਮੁੱਦਾ ਹਰ ਇਲੈਕਸ਼ਨ 'ਚ ਉੱਭਰਦਾ ਹੈਗਾ। ਔਰ ਤੁਸੀਂ ਦੇਖ ਲਓ ਯੂਪੀ ਦੇ ਵਿੱਚ ਨੌਜਵਾਨਾਂ ਨੇ ਕਿੱਡੇ ਵੱਡੇ ਪ੍ਰਦਰਸ਼ਨ ਕੀਤੇ, ਜਿਹੜੇ ਇਮਤਿਹਾਨ ਆਉਂਦੇ ਸੀ ਇਮਤਿਹਾਨਾਂ ਵਿੱਚ ਕਿਵੇਂ ਨਕਲਾਂ ਵੱਜੀਆਂ, ਕਿਵੇਂ ਪੇਪਰ ਲੀਕ ਹੋਏ, ਕਿਵੇਂ ਸਾਰੇ ਦੇਸ਼ ਵਿੱਚ ਅੰਦੋਲਨ ਚੱਲਿਆ, ਸਾਰੇ ਜਾਣਦੇ ਹੈਗੇ ਆ। ਦੂਸਰਾ, ਜੇ ਅਸੀਂ ਔਰਤਾਂ ਦੀ ਪੂਰੀ ਪੋਜੀਸ਼ਨ ਦੇਖੀਏ ਦੇਸ਼ ਦੀ, ਤੋ ਅਸੀਂ ਸਭ ਤੋਂ ਪਛੜੇ ਮੁਲਕਾਂ 'ਚ ਤੇ ਉਦੋਂ ਬਾਅਦ ਔਰਤਾਂ ਦੀ ਹਾਲਤ ਜਿਹੜੀ ਆ ਉਹਦੇ ਨਾਲ ਉਹਦੇ ਨਾਲ ਜਿਨਸੀ ਜ਼ਿਆਦਤੀ ਹੁੰਦੀ ਆ, ਯਾਨੀ ਸਮੱਸਿਆਵਾਂ ਵੱਧ ਤੋਂ ਵੱਧ ਨੇ। ਅਜੇ ਵੀ ਔਰਤ ਖੁੱਲ੍ਹ ਕੇ ਹਰ ਕੰਮਕਾਜ ਦੇ ਵਿੱਚ ਨਹੀਂ ਆ ਸਕੀ। ਇਹਦੋਂ ਗਾਹਾਂ ਜੇ ਧਾਰਮਿਕ ਘੱਟ ਗਿਣਤੀਆਂ ਦੀ ਗੱਲ ਕਰ ਲਈਏ ਤਾਂ ਜਿਸ ਅਮਰੀਕਾ ਨਾਲ ਸਾਡੇ ਪ੍ਰਧਾਨ ਦੇ ਪ੍ਰਧਾਨ ਮੰਤਰੀ ਜੀ ਜਾ ਕੇ ਗੱਲਾਂ ਕਰ ਜਿਹੜਾ ਵਾ ਰੱਜ ਕੇ ਜ਼ੁਲਮ ਹੋ ਰਿਹਾ ਹੈਗਾ, ਇਹ ਇਹ ਵੀ ਸਾਡੇ ਸਾਹਮਣੇ ਆਇਆ ਵਾ। ਤੋ ਇਹਦਾ ਮਤਲਬ ਵੀ ਇੱਧਰ ਵੀ ਵੱਡੀ ਕ੍ਰਾਈਸਿਸ ਹੈਗੇ ਆ ਸਾਡੇ। ਤੋ ਇਸ ਕਰਕੇ ਸਾਨੂੰ ਲੱਗਦਾ ਵਾ ਵੀ ਸ਼ਾਇਦ ਚੱਲਦਾ ਲਾਈਵ ਕੱਟ ਕੇ ਵੀ ਚੱਲੇ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਵੀ ਇੱਥੇ ਚਲਾਉਣ 'ਚ ਸਮੱਸਿਆ ਆ ਰਹੀ ਆ। ਤੋ ਦੂਸਰਾ ਵੀ ਘੱਟ ਗਿਣਤੀਆਂ ਨਾਲ ਵੀ ਧੱਕਾ ਹੋ ਰਿਹਾ ਹੈਗਾ। ਜਿੱਥੋਂ ਤੱਕ ਸਵਾਲ ਹੈਗਾ ਲਘੂ ਉਦਯੋਗ ਦਾ, ਕੱਲੇ ਕੱਲੇ ਕਹਿੰਦੇ ਕਿਸਾਨ ਆਪਣੀ ਗੱਲ ਕਰਦੇ ਆ, ਛੋਟਾ ਉਦਯੋਗ ਸਭ ਤੋਂ ਵੱਧ ਰੁਜ਼ਗਾਰ ਦਿੰਦਾ ਸੀਗਾ, ਕਿਸੇ ਕਿਸਮ ਦੀ ਇੰਡਸਟਰੀ ਹੋਵੇ, ਬਥੇਰੇ ਕੰਮ ਨੇ ਇੱਥੇ ਪੂਰੇ ਦੇਸ਼ ਭਰ ਵਿੱਚ। ਇਹਦੇ ਵਿੱਚ ਦੁਕਾਨਦਾਰੀ, ਜਿਹੜੇ ਦੁਕਾਨਦਾਰ ਹੁੰਦੇ ਉਹਨਾਂ ਕੋਲ ਦਸ ਦਸ, ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਬੰਦੇ ਕੰਮ ਕਰਦੇ ਹੁੰਦੇ ਸੀ। ਇਹ ਵੀ ਇੱਕ ਛੋਟਾ ਉਦਯੋਗ ਹੀ ਕੰਮ ਹੁੰਦਾ ਸੀ, ਦੁਕਾਨਦਾਰੀ ਵੱਡੇ ਪੱਧਰ ਸੀ। ਜਦੋਂ ਦਾ ਭਾਰਤ ਦੇ ਬਾਜ਼ਾਰਾਂ ਤੇ ਕਾਰਪੋਰੇਟ ਨੇ ਕਬਜ਼ਾ ਲਿਆ ਹੈਗਾ, ਉਹਨਾਂ ਦਾ ਵੀ ਕੰਮ ਠੱਪ ਪਿਆ। ਲਘੂ ਉਦਯੋਗ ਖਤਮ ਕਰਕੇ ਇਹਨਾਂ ਨੇ ਜਿਹੜਾ ਵਾ ਆਪਣੀ ਕਾਰਪੋਰੇਟ ਨੂੰ ਲਿਆਂਦਾ ਹੈਗਾ। ਇੱਥੇ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ ਹੈਗਾ। ਚਲੋ ਜੇ ਅਸੀਂ ਆਪਣੀ ਗੱਲ ਕਰੀਏ, ਮਜ਼ਦੂਰ ਸਭ ਤੋਂ ਬਦਤਰ ਹਾਲਤਾਂ ਵਿੱਚ ਚੱਲ ਰਿਹਾ ਵਾ ਇਸ ਦੇਸ਼ ਵਿੱਚ, ਕਿਉਂਕਿ ਉਹ ਇਹਦੇ ਇੱਕ ਤਾਂ ਉਹਦੇ ਨਾਲ ਜਾਤੀ ਵਿਤਕਰਾ ਹੁੰਦਾ ਹੈਗਾ, ਇੱਕ ਹਜੇ ਵੀ ਸਾਡੇ ਇਹੋ ਜਿਹੇ ਸੂਬੇ ਹੈਗੇ ਜਿੱਥੇ ਕੁਝ ਚੌਲ ਦੇ ਕੇ, ਕੋਈ ਕਣਕ ਦੇ ਕੇ ਵੀ ਬੁੱਤਾ ਸਾਰਦੇ ਹੈਗੇ ਆ, ਵੀ ਦਿਹਾੜੀ ਦਾ ਜਿਹੜਾ ਕੰਮ ਚੱਲ ਜਾਂਦਾ ਹੈਗਾ, ਉਹ ਉੱਤੇ ਵੀ ਕੰਮ ਕਰਨ ਨੂੰ ਰਾਜੀ ਹੈਗਾ, ਜੋ ਉਹਦੇ ਹਾਲਾਤ ਹੈਗੇ ਨੇ, ਤਾਂ ਬੁਰੇ ਹਾਲਾਤ ਨੇ। ਤੇ ਕਿਸਾਨਾਂ ਦੀ ਵੀ ਅਸੀਂ ਗੱਲ ਕਰ ਹੀ ਰਹੇ ਹਾਂ ਵੀ ਕਿਸਾਨਾਂ ਦੀ ਜਿਹੜੀ ਫਸਲਾਂ ਦੇ ਭਾਅ ਨੇ ਉਹ ਕਦੀ ਵੀ ਵਾਜਬ ਸਰਕਾਰਾਂ ਨੇ ਨਹੀਂ ਦਿੱਤੇ ਹੈਗੇ। ਇਹਨਾਂ ਹਾਲਤਾਂ ਵਿੱਚ ਜਦੋਂ ਇਲੈਕਸ਼ਨਾਂ ਆ ਰਹੀਆਂ ਨੇ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਹੂ ਬਹੂ ਹਾਕਮ ਕਰਦੇ ਆ ਸਟੇਜਾਂ ਤੋਂ। ਔਰ ਪਝੱਤਰ ਸਾਲ ਹੋ ਗਏ ਇਹਨਾਂ ਨੂੰ ਵੀ ਮਹਿੰਗਾਈ ਘੱਟ ਕਰਾਂਗੇ, ਰੁਜ਼ਗਾਰ ਦੇਵਾਂਗੇ, ਕਿਸਾਨ ਨੂੰ ਖੁਸ਼ਹਾਲ ਕਰਾਂਗੇ, ਮਜ਼ਦੂਰ ਦੀ ਹਾਲਤ ਵਧੀਆ ਕਰਾਂਗੇ, ਜਿਹੜਾ ਵਿੱਦਿਆ ਵਾ ਉਹ ਦਵਾਂਗੇ, ਰੁਜ਼ਗਾਰ, ਹਰ ਗੱਲਾਂ ਕਰਦੇ ਆ, ਪਰ ਕਦੀ ਵੀ ਦਿੰਦੇ ਨਹੀਂ ਹੈਗੇ। ਪਰ ਐਰਕੀ ਜੋ ਅਸੀਂ ਵੇਖ ਰਹੇ ਹਾਂ, ਜੋ ਭਾਜਪਾ ਜਿਹੜੀ ਰਾਜਨੀਤੀ ਕਰਦੀ ਆ, ਉਸ ਉਹ ਰਾਜਨੀਤੀ ਨੂੰ ਉਹਨੇ ਛੱਡਿਆ ਨਹੀਂ ਹੈ ਹਿੰਦੂ ਮੁਸਲਮ ਵਾਲੀ, ਸਗੋਂ ਐਤਕੀ ਜ਼ਿਆਦਾ ਜ਼ੋਰ ਨਾਲ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਇਲੈਕਸ਼ਨਾਂ ਵਿੱਚ ਚੁੱਕਣ ਡਏ ਆ। ਜਿਵੇਂ ਜੋਗੀ ਦਾ ਪਹਿਲਾ ਬਿਆਨ ਵੀ ਬਟੋਗੇ ਤੋਂ ਕਟੋਗੇ, ਜਾਣੀ ਜਾਣੀ ਦੀ ਫਿਰ ਟਾਰਗੇਟ ਹੋ ਰਿਹਾ ਘੱਟ ਗਿਣਤੀਆਂ ਨੂੰ, ਹਿੰਦੂਆਂ ਨੂੰ ਸਿੱਧੇ ਸੰਕੇਤ, ਜਦ ਕਿ ਉਹਨਾਂ ਦਾ ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਕਿਉਂ ਮੈਂ ਕਹਿਣਾ? ਕਿਉਂਕਿ ਅੱਜ ਜੇ ਇਹਨਾਂ ਸੂਬਿਆਂ ਵਿੱਚ ਪੰਜਾਬ ਹਰਿਆਣਾ ਨੂੰ ਛੱਡ ਕੇ ਉੱਥੇ ਤਾਂ ਹਿੰਦੂ ਕਿਸਾਨ ਹੀ ਨੇ ਨਾ, ਉੱਥੇ ਉਹਨਾਂ ਦੀਆਂ ਫਸਲਾਂ ਕੌਡੀਆਂ ਦੇ ਭਾਅ ਲੈਂਦੇ ਆ, ਇਹ ਹਿੰਦੂਆਂ ਦੇ ਰਾਖੇ ਕਦੋਂ ਦੇ ਹੋ ਗਏ? ਤਾਂ ਉਹ ਇਮੋਸ਼ਨਲ ਬਲੈਕਮੇਲ ਦਾ ਪੱਤਾ ਪੂਰੇ ਜ਼ੋਰ ਨਾਲ ਖੇਡਿਆ ਜਾ ਰਿਹਾ ਹੈਗਾ। ਤੋ ਕਈ ਤਾਂ ਇਹਨਾਂ ਦੇ ਲੀਡਰ ਇਹ ਬੋਲੇ ਵੀ ਸੈਕੂਲਰ ਸ਼ਬਦ ਜਿਹੜਾ ਵਾ ਉਹ ਹਿੰਦੂਆਂ ਦੇ ਵਿਰੁੱਧ ਆ। ਸੈਕੂਲਰ ਦਾ ਮਤਲਬ ਕੀ ਹੁੰਦਾ? ਧਰਮ ਨਿਰਪੱਖ, ਵੀ ਜਿੰਨੇ ਵੀ ਇਸ ਮੁਲਕ ਦੇ ਵਿੱਚ ਵਸਣ ਵਾਲੇ ਲੋਕ ਨੇ, ਜਦੋਂ ਇਹ ਮੁਲਕ ਬਣਿਆ, ਇਹ ਇਹ ਨਹੀਂ ਬਣਿਆ, ਇਹ ਕਹਿੰਦੇ ਰਾਜਾਂ ਦਾ ਸਮੂਹ, ਭਾਰਤ ਇੱਕ ਰਾਜਾਂ ਦਾ ਸਮੂਹ, ਅੱਡ ਅੱਡ ਨਸਲਾਂ ਦੇ, ਅੱਡ ਅੱਡ ਬਹੁ ਧਰਮੀ, ਬਹੁ ਭਾਸ਼ਾਈ ਕਹਿ ਲਓ, ਬਹੁ ਸੱਭਿਅਕ ਇਹ ਦੇਸ਼ ਆ। ਤੋਂ ਅੱਡ ਅੱਡ ਰਾਜਾਂ ਨੂੰ ਜੋੜ ਕੇ ਰਾਜਾਂ ਦਾ ਸਮੂਹ ਫਿਰ ਭਾਰਤ ਬਣਿਆ। ਇਹ ਭਾਰਤ ਨਾਲ ਰਾਜ ਨਹੀਂ ਹੈਗਾ, ਰਾਜਾਂ ਨਾਲ ਭਾਰਤ ਹੈਗਾ। ਹੁਣ ਉਹ ਕਹਿੰਦੇ ਵੀ ਸੈਕੂਲਰ ਜਿਹੜੀ ਇਹ ਗੱਲ ਦੇਸ਼ ਦੀ ਆਜ਼ਾਦੀ ਸਾਰਿਆਂ ਨੇ ਲੜ ਕੇ ਲਈ ਤੇ ਇਹ ਇੱਕ ਸੰਵਿਧਾਨ ਬਣਿਆ ਵੀ ਹਰ ਇੱਕ ਧਰਮ ਨੂੰ ਆਪਦੀ ਗੱਲ ਕਰਨ ਦਾ ਇੱਕ ਧਰਮ ਨਿਰਪੱਖ ਮੁਲਕ ਹੋਊਗਾ। ਤਾਂ ਹੁਣ ਹਿੰਦੂ ਲੀਡਰ ਇਸ ਚੋਣਾਂ ਵਿੱਚ ਜਿਹੜਾ ਵਾ ਉਹ ਜ਼ੋਰ ਲਾ ਕੇ ਵੀ ਇਹ ਜੀ ਜਿਹੜਾ ਧਰਮ ਨਿਰਪੱਖ ਸ਼ਬਦ ਆ, ਇਹ ਜੀ ਕਿਤੇ ਹਿੰਦੂਆਂ ਦੇ ਵਿਰੁੱਧ ਆ, ਉਹਨਾਂ ਨੂੰ ਕਿੱਦਾਂ ਉਸਕਾ ਰਹੇ ਹੈਗੇ। ਇਹ ਅਸੀਂ ਐਤਕਾਂ ਵਾਲੀ ਇਲੈਕਸ਼ਨ 'ਚ ਦੇਖ ਰਹੇ ਹੈਗੇ ਆ। ਦੂਜਾ ਵੇਖੋ ਕਿੱਡੀ ਵਿਡੰਬਨਾ ਵਾ ਵੀ ਉਹ ਉੱਥੇ ਭਾਈਵਾਲ ਪਾਰਟੀਆਂ ਉਹਨਾਂ ਦੀਆਂ।
ਜਿਹੜੀ ਤਾਂ ਸ਼ਿਵ ਸੈਨਾ ਭਾਜਪਾ ਦੇ ਨਾਲ ਜੁੜੀ ਹੋਈ ਆ ਮਹਾਰਾਸ਼ਟਰ ਦੇ ਵਿੱਚ, ਸ਼ਿੰਦੇ ਗਰੁੱਪ, ਉਹ ਇਹਨਾਂ ਚੀਜ਼ਾਂ ਦਾ ਖੰਡਨ ਕਰ ਰਿਹਾ ਵੀ ਇਹ ਕੁਝ ਹੀ ਮਹਾਰਾਸ਼ਟਰ 'ਚ ਨਹੀਂ ਚੱਲ ਸਕਦਾ। ਮਹਾਰਾਸ਼ਟਰ ਵਿੱਚ ਇਹੀ ਉਹਨੂੰ ਕਿਉਂਕਿ ਦਲਿਤਾਂ ਦੀ ਵੋਟ ਚਾਹੀਦੀ ਆ, ਮਰਾਠਿਆਂ ਦੀ ਵੋਟ ਚਾਹੀਦੀ ਆ, ਮੁਸਲਮਾਨਾਂ ਦੀ ਵੋਟ ਚਾਹੀਦੀ। ਇੱਕੋ ਪਾਰਟੀ ਦੇ ਦੋ ਗਠਜੋੜ ਅੱਡ ਅੱਡ ਬੋਲੀ ਬੋਲ ਰਹੇ ਆ। ਬਿਹਾਰ ਦੇ ਵਿੱਚ ਨਿਤਿਸ਼ ਕੁਮਾਰ ਕਹਿੰਦਾ ਜੀ ਇਹ ਤਾਂ ਇਹ ਸਾਡੇ 'ਚ ਇਹ ਚੱਲ ਹੀ ਨਹੀਂ ਸਕਦਾ, ਅਸੀਂ ਤਾਂ ਮੁਸਲਮਾਨਾਂ ਦੇ ਬਹੁਤ ਪੱਖੀ ਹੈਗੇ ਆ। ਇਹਦਾ ਮਤਲਬ ਦੇਖ ਲਓ ਵੋਟਾਂ ਕਿਵੇਂ ਲੈਣ ਦਾ, ਕਿਵੇਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਤੋਂ ਇਸ ਕਰਕੇ ਭਰਾਓ, ਇਹ ਗੱਲਾਂ ਲੋਕਾਂ ਤੱਕ ਜਾਣੀਆਂ ਚਾਹੀਦੀਆਂ। ਇਹ ਸੋਸ਼ਲ ਮੀਡੀਆ ਹੈ ਜਿਹੜੇ ਥਰੂ ਅਸੀਂ ਗੱਲਾਂ ਭੇਜ ਕੇ ਭੇਜਾਂਗੇ ਵੀ ਪੂਰੀ ਤਰ੍ਹਾਂ। ਇਹਦਾ ਮਤਲਬ ਭਾਜਪਾ ਕੋ ਨੀਤੀ ਕੋਈ ਨਹੀਂ। ਇੱਕ ਵਾਰੀ ਇਸ ਨੀਤੀ ਨੂੰ ਲੈ ਕੇ ਕੁੱਟੇ ਗਏ ਉਹ ਕੌਮੀ। ਪ੍ਰਧਾਨ ਮੰਤਰੀ ਦਾ ਧੜਾ ਕੁਝ ਨਰਮ ਬੋਲ ਰਿਹਾ ਜੋ ਅਸੀਂ ਦੇਖ ਰਹੇ ਹੈਗੇ ਆ, ਜੋਗੀ ਦਾ ਧੜਾ ਥੋੜਾ ਗਰਮ ਬੋਲ ਰਿਹਾ ਹੈਗਾ। ਜੋਗੀ ਤੋਂ ਬਾਅਦ ਬਿਆਨ ਮੋਹਨ ਭਾਗਵਤ ਜੀ ਦਾ ਆ ਗਿਆ ਸੀਗਾ, ਨੂੰ ਜਾਤ ਖੇਤਰ ਸਭ ਕੁਝ ਛੱਡ ਕੇ ਹਿੰਦੂ ਵਜੋਂ ਇਕੱਠੇ ਹੋਣਾ ਚਾਹੀਦਾ, ਨਹੀਂ ਤਾਂ ਨੁਕਸਾਨ ਹੋ ਜੂ। ਇਹ ਬਿਆਨ।